ਪਾਣੀ ਪਾਣੀ ਨਹੀਂ ਬਸ ਇਸ ਵੇਲੇ ਦੀ ਵੱਡੀ ਖਬਰ ਤੁਹਾਨੂੰ ਸਾਂਝੀ ਕਰ ਰਿਹਾ ਕਿ ਅੰਮ੍ਰਿਤਸਰ ਤੇ ਬਟਾਰਾ ਰੋਡ ਤੇ ਭਿਆਨਕ ਹਾਦਸਾ ਹੈ ਜਿਸ ਦੇ ਵਿੱਚ ਇੱਕ ਔਰਤ ਦੀ ਮੌਤ ਹੋ ਗਈ ਹੈ ਤੇ ਸੱਤ ਗੰਭੀਰ ਰੂਪ ਦੇ ਵਿੱਚ ਜ਼ਖਮੀ ਨੇ ਲੋੜ ਤੇ ਪਠਾਨਕੋਟ ਤੋਂ ਆ ਰਹੀ ਇੱਕ ਵੈਨ ਤੇ ਡਰਾਈਵਰ ਸੜਕ ਪਾਰ ਕਰ ਰੇ ਇੱਕ ਨੌਜਵਾਨ ਨੂੰ ਬਚਾਉਣ ਦੇ ਵਿੱਚ ਵੈਨ ਹਾਦਸਾ ਪੀੜਿਤ ਹੋ ਗਏ ਨੇ ਦੱਸਿਆ ਜਾ ਰਿਹਾ ਕਿ ਇਸ ਹਾਦਸੇ ਦੇ ਵਿੱਚ ਸੜਕ ਪਾਰ ਕਰ ਰੇ ਨੌਜਵਾਨ ਅਤੇ ਵੈਨ ਵਿੱਚ ਇੱਕ ਔਰਤ ਦੀ ਮੌਤ ਹੋ ਗਈ ਹੈ ਅਤੇ ਵੈਨ ਵਿੱਚ ਯਾਤਰਾ ਕਰ ਰੇ ਸੱਤ ਗੰਭੀਰ ਰੂਪ ਦੇ ਵਿੱਚ ਘਾਇਲ ਹੋ ਗਏ ਨੇ ਜਿਨ੍ਹਾਂ ਨੂੰ ਜ਼ੇਰੇ ਇਲਾਜ ਦੇ ਲਈ ਹਸਪਤਾਲ ਲਿਜਾਇਆ ਤਾਂ ਸਵੇਰੇ ਦੀ ਵੱਡੀ ਖਬਰ ਕਰ ਰਹੇ ਹਾਂ ਤੁਹਾਡੇ ਨਾਲ ਸਾਂਝੀ ਮੇਰੇ ਨਾਮ ਤਾਰ ਸਿੰਘ ਹੈ ਭਾਜੀ ਹਾਂਜੀ ਕੀ ਗੱਲ ਹੋਈ ਭਾਜੀ ਭਾਜੀ ਪਤਾ ਨਹੀਂ ਮੈਂ ਤੇ ਆਪਣੀ ਡਿਊਟੀ ਤੇ ਸੀ ਮਿੰਨ ਡਿਊਟੀ ਤੋਂ ਬੁਲਾਇਆ ਗਿਆ ਮੈਂ ਕਾਰਪੈਂਟਰ ਦੀ ਜੋਬ ਕਰਦਾ ਮੈਨੂੰ ਫੋਨ ਗਿਆ ਸੀ ਮੈਂ ਫੋਨ ਤੋਂ ਕਹਿੰਦੇ ਵੀ ਤੁਹਾਡੇ ਇੱਥੇ ਐਕਸੀਡੈਂਟ ਹੋਇਆ ਹੈ ਫਾਦਰ ਸਾਹਿਬ ਦਾ ਆ ਜਾ ਮੈਂ ਆ ਕੇ ਆਇਆ ਸੀ ਇੱਥੇ ਪੂਲੀ ਟੀਮ ਖੜੀ ਹੈ ਮੈਂ ਆਪਣੇ ਫਾਦਰ ਸਾਹਿਬ ਨੂੰ ਇੰਸਪਾਇਰ ਪੇ ਨਹੀਂ ਸਰ ਹਜੇ ਮੈਨੂੰ ਕੁਝ ਨਹੀਂ ਪਤਾ ਹੈਗਾ ਮੇਰਾ ਵੀਰ ਦਾ ਪੱਤੀ ਕੱਲੂ ਵਾਲੀ ਕਿਹੜੀ ਜਗ੍ਹਾ ਤੇ ਸਰ ਐਕਸੀਡੈਂਟ ਹੋਇਆ ਹੈ ਡਾਊਨ ਸਕੂਲ ਦੇ ਸਾਹਮਣੇ ਹੋਇਆ ਵੀ ਕਿਉਂ ਸਕੂਲ ਹਾਂਜੀ ਸਰ ਕੀ ਦੀ ਗਲਤੀ ਉਹ ਉਹਨਾਂ ਦਾ ਬਲ ਕਿਹਾ ਜੀ ਭਾਜੀ ਭਾਜੀ ਇਹ ਮੈਂ ਤੁਹਾਨੂੰ ਦੱਸਿਆ ਮੈਂ ਮੌਕੇ ਤੇ ਨਹੀਂ ਸੀ ਹੈਗਾ ਮੈਂ ਤੇ ਆ ਰਿਹਾ ਸੀ ਸਰ ਕਿੰਨੇ ਕੁਮਰ ਸੀ ਫਾਦਰ ਸਾਹਿਬ ਭਾਜੀ ਮੇਰੀ ਫਾਦਰ ਸਾਹਿਬ ਦੀ 55 ਦੇ ਲਗਛਾਗੇ ਸੀ ਮਾਤਾ ਕਲਾਸ਼ ਮੇਰਾ ਨਾਮ ਆ ਮੇਦੀ ਮਾਤਾ ਪੂਰੀ ਹੋ ਗਈ ਆ ਤੇ ਹਾਂਜੀ ਕਿਹੜੀ ਜਗ੍ਹਾ ਤੇ ਇਹ ਇੱਥੇ ਜਿਹੜਾ ਐਕਸੀਡੈਂਟ ਹੋਇਆ ਅਈ ਚੋਬਿੰਡਾ ਦੇਵੀ ਦੀਆਂ ਤਿੰਨ ਚੋਬਿੰਡਾ ਦੇਵੀ ਤੇ ਸਾਡੀ ਗੱਡੀ 'ਚ ਬਾਬਾ ਕੋਈ 6-7 ਸਵਾਰੀਆਂ ਸਾਰੀਆਂ ਹੀ ਜ਼ਖਮੀ ਆ ਕੁਝ ਕਿਹੜੀ ਗਲਤੀ ਸੀ ਇਹ ਗਲਤੀ ਜੀ ਮਤਲਬ ਇਹ ਜਿਹੜਾ ਰੋਡ ਕ੍ਰੋਸ ਕਰਨ ਦਿਆ ਸੀ ਨਾ ਉਹਦੀ ਗਲਤੀ ਸਾਡੀ ਗੱਡੀ ਦੇ ਸਿੱਧੀ ਜਾਣ ਦੀ ਹੀ ਇਧਰ ਕਿੰਨੇ ਬੰਦੇ ਰੋਡ ਕ੍ਰੋਸ ਕਰਦੇ ਸੀ ਇਹ ਨਹੀਂ ਸਰ ਪਤਾ ਇਹ ਵਿੱਚ ਝੂਠ ਮਾਰੀ ਤਾਂ ਨੂੰ ਇਸ ਟਾਈਮ ਕਿੰਨੇ ਬੰਦੇ ਮੌਤ ਮਤਲਬ ਸਾਡੇ ਵੱਲੋਂ ਤੇ ਇੱਕ ਆ ਬਾਕੀ ਸੀਰੀਅਸ ਬਹੁਤ ਜਿਆਦਾ ਉਹਨਾਂ ਦਾ ਪਤਾ ਨਹੀਂ ਕੋਈ ਉਹਨਾਂ ਦਾ ਜੀ ਭੀ ਚੰਦ ਭਾਜੀ ਗੱਡੀ ਤੁਸੀਂ ਚਲਾ ਰਹੇ ਹੋ ਗੱਡੀ ਮੈਂ ਚਲਾ ਰਿਹਾ ਹਾਂ ਠੀਕ ਹੈ ਮੇਰੀ ਬੇਟੀ ਭਾਜੀ ਇਦਾਂ ਦਾ ਕੋਈ ਸਿਸਟਮ ਹੋ ਗਿਆ ਹੈ ਇਹ ਬੰਦਾ ਪਾਰ ਕਰ ਰਿਹਾ ਸੀ ਉਹਨੂੰ ਬਚੁੰਦੇ ਬਚੁੰਦੇ ਭਾਜੀ ਮੇਰਾ ਗੱਡੀ ਕੰਟਰੋਲ ਨਹੀਂ ਗੱਡੀ ਸਰ ਤੇਜ਼ ਹੈਗੀ ਸੀ ਸਰ ਨੋਰਮਲ ਗੱਡੀ ਤੁਹਾਨੂੰ ਪਤਾ ਕਿੰਨੀ ਤੇਜ਼ ਨਹੀਂ ਐਨੀ ਤਾਂ ਨਾ ਨਾ ਨੋਰਮਲ ਹੈ ਭਾਜੀ ਇਹਦੀ ਵੈਸੇ ਗੱਡੀ ਉਹ ਬੜੀ ਹੈ ਕਿਹੜੀ ਗੱਡੀ ਸੀ ਕਿੰਨੇ ਬੰਦੇ ਸੀ ਐਕਸ ਯੂ ਵੀ ਭਾਜੀ ਗੱਡੀ 7 ਬੰਦੇ ਸੀ ਹਾਂਜੀ ਤੁਸੀਂ ਸਰ ਕਿਹੜੀ ਜਗ੍ਹਾ ਤੋਂ ਆ ਰਹੇ ਸੀ ਕਿੱਥੇ ਜਾਣਾ ਸੀ ਅਸੀਂ ਭਾਜੀ ਵੀ ਵੈਸੇ ਡਿਸਟ੍ਰਿਕਟ ਕਾਂਗੜਾ ਤੋਂ ਆਏ ਆ ਤੇ ਪਿੰਡ ਮੇਰਾ ਦੇਵੀ ਦਾ ਪਿੰਡ ਚਵਿੰਡਾ ਦੇਵੀ ਆ ਕਿੰਨੇ ਬੰਦੇ ਸਰ ਮੌਤ ਦੇ ਦੋ ਬੰਦੇ ਇੱਕ ਮੇਰੀ ਮੰਮੀ ਦੀ ਹੀ ਆ ਇੱਕ ਉਹ ਬੰਦੇ ਨੂੰ ਬਚਾਉਂਦੇ ਜਿਹਨਾਂ ਭੱਜ ਉਦੀ ਹੋਈ ਆ ਰਣਜੀਤ ਸਿੰਘ ਸਰ ਮੇਰਾ ਪਿੰਡ ਭਿੱਖੀਵੰਡ ਆ ਸਰ ਨਵਾਂ ਗੱਡੀ ਮੈਂ ਸਾਹਮਣੇ ਮੋਕੇ ਦਾ ਖਵਾ ਠੀਕ ਆ ਸਰ ਇਹਨੇ ਮੋਕੇ ਦੇ ਬੰਦੇ ਨੂੰ ਇੱਕ ਨੂੰ ਬਚਾਉਂਦਿਆਂ ਬਚਾਉਂਦਿਆਂ ਆਪਦੀ ਕੋਸ਼ਿਸ਼ ਬਹੁਤ ਕੀਤੀ ਨੇ ਬ੍ਰੇਕ ਬਹੁਤ ਲਾਈ ਪਰ ਇਹ ਤੇ ਕੰਟਰੋਲ ਤੋਂ ਬਾਹਰ ਹੋ ਗਈ ਤੇ ਗੱਡੀ ਪਲਟੀਆਂ ਖਾਂਦੀ ਖਾਈ ਦੇ ਵਿੱਚ ਨੇ ਸਰ ਕਿਹੜੀ ਗੱਡੀ ਸੀ ਕਿੰਨੇ ਬ ਹਾਂਜੀ ਦੋਹਾਂ ਜਣੇ ਦੀ ਡੈਥ ਹੋ ਗਈ ਇਹਦੇ ਵਿੱਚ ਹਾਂਜੀ ਤੇ ਬਾਕੀ ਘਾਇਲਿਆ ਕਿਹੜੀ ਗੱਡੀ ਦੇ ਨਾਲ ਭਾਈਓ ਐਕਸ 24 ਸਰ ਕਿਹੜੀ ਜਗ੍ਹਾ ਤੇ ਸਰ ਹੋਇਆ ਐਕਸ ਇਹ ਸਰ ਦੂਹਣ ਸਕੂਲ ਦੇ ਸਾਹਮਣੇ ਵੇਰਕਾ ਬਾਈਪਾਸ ਤੇ ਸਰ ਕਿਹਦੀ ਗਲਤੀ ਸੀ ਸਰ ਇਹਦੀ ਕੋਈ ਗਲਤੀ ਨਹੀਂ ਕਿਹਦੀ ਗਲਤੀ ਉਹ ਗਲਤੀ ਜਿਹਦੀ ਡੈਥ ਹੋਈ ਉਹਦੀ ਗਲਤੀ ਉਹ ਉਹਨੇ ਵੇਖਿਆ ਨਹੀਂ ਵੀ ਛੜ ਜਿਹੜਾ ਸੜਕ ਕ੍ਰੋਸ ਕਰਦਾ ਉਹ ਦੇਖੇ ਉਹ ਕਿਹਦੇ ਦੇਖਿਆ ਸੀ ਉਹ ਫਾਇਦਾ ਲਗੇ ਹਾਂਜੀ ਸਰ ਮੇਰਾ ਨਾਮ ਵਿਸਕੀ ਕੁਮਾਰਿਆ ਜੀ ਮੇਰਾ ਪਿੰਡ ਚਵੰਡਾ ਦੇਵੀ ਦਾ ਇਹ ਜਿਹੜੇ ਇਹ ਜਿਹੜਾ ਮੁੰਡਾ ਨਾ ਇਹਨੇ ਮੁੰਡੇ ਨੇ ਜੋ ਮੈਨੂੰ ਭਾਈ ਜਿਹੜਾ ਰੋਡ ਕ੍ਰੋਸ ਕਰਦਾ ਸੀ ਉਹਨੂੰ ਮੈਨੂੰ ਬਚਾਉਂਦਿਆਂ ਬਚਾਉਂਦਿਆਂ ਮਤਲਬ ਇੱਕ ਪਰਿਵਾਰ ਸੀ ਇਧਰ ਆਪਣੇ ਹਿਮਾਚਲ ਸੈ ਨੂੰ ਜਾ ਰਹੇ ਸੀ ਤੇ ਅੱਗੋਂ ਇੱਕ ਆਪਣੇ ਵੇਰਕੇ ਦਾ ਹੀ ਹਲਵਾਈ ਹੈ ਗਿਆ ਜਿਸਵੰਤ ਸਿੰਘ ਉਹ ਸਰ ਕ੍ਰੋਸ ਕਰ ਰਹੇ ਸੀ ਤੇ ਉਹਨਾਂ ਨੂੰ ਬਚਾਉਂਦੇ-ਬਚਾਉਂਦੇ ਇਹਨਾਂ ਦੀ ਗੱਡੀ ਦਾ ਐਕਸੀਡੈਂਟ ਹੋ ਗਿਆ ਕਿੰਨੇ ਕੁ ਬੰਦੇ ਦੀ ਮੌਤ ਹੈ ਤੇ ਕਿੰਨੇ ਬੰਦੇ ਜ਼ਖਮੀ ਗੱਡੀ ਦੇ ਵਿੱਚ ਟੋਟਲ ਡਰਾਈਵਰ ਨੂੰ ਪਾ ਕੇ 8 ਜਣੇ ਸਵਾਰ ਸੀ ਤੇ ਉਹ ਜਿਹੜੇ ਹਲਵਾਈ ਕ੍ਰੋਸ ਕਰ ਰਹੇ ਸੀ ਉਹਨਾਂ ਦੀ ਡੈਥ ਹੋ ਗਈ ਹੈ ਗੱਡੀ ਦੇ ਵਿੱਚ ਜਿਹੜਾ ਡਰਾਈਵਰ ਸੀ ਉਹਦੀ ਮਦਰ ਦੀ ਡੈਥ ਹੋ ਗਈ ਹੈ ਬਾਕੀ 6 ਜਣੇ ਇੰਜਰਡ ਹੈਗੇ ਆ ਕਿਹਦੀ ਦੋਤੀ ਨਹੀਂ ਗੱਡੀ ਤੇ ਹੀ ਹੈਗੀ ਸੀ ਜੀ ਨਹੀਂ ਵੇਖੋ ਗਲਤੀ ਤੇ ਅਜੇ ਆਪਾਂ ਕੋਈ ਇਨਵੈਸਟੀਗੇਸ਼ਨ ਹੀ ਨਹੀਂ ਕੀਤੀ ਅਜੇ ਤੇ ਵੇਖੋ ਆ ਕੇ ਡੈੱਡ ਬਾਡੀਜ਼ ਨੂੰ ਸੰਭਾਲ ਰਹੇ ਆ ਜੋ ਵੀ ਅੱਗੇ ਫਰਦਰ ਦੇਖਦੇ ਆ ਕਿਹਦੀ ਗਲਤੀ ਹੈ ਕੀ ਹੈ ਠੀਕ ਮੈਂ ਗੱਡੀ ਨੇ ਜਾਣਾ ਕਿਹੜੀ ਜਗ੍ਹਾ ਤੁਸੀਂ ਇਹਨਾਂ ਨੇ ਕਾਂਗੜੇ ਜਾਣਾ ਸੀ ਹਿਮਾਚਲ ਇਹ ਇੱਥੇ ਗਏ ਸੀ ਅੰਮ੍ਰਿਤਸਰ ਕਹਿ ਰਹੇ ਅਸੀਂ ਭਗਤਵਾਲੇ ਗਏ ਸੀ ਉੱਥੋਂ ਆ ਰਹੇ ਸੀ ਕਿਹੜੀ ਜਗ੍ਹਾ ਤੇ ਆਏ ਜਿਹੜੇ ਐਕਸੀਡੈਂਟ ਇਹ ਡੂਨ ਪਬਲਿਕ ਸਕੂਲ ਹੈ ਜੀ